ਦੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪਾਕਿਸਤਾਨ ਦੇ ਵੱਲੋਂ ਨੋਟ ਮਾਰ ਜਾਰੀ ਕੀਤਾ ਗਿਆ, ਜਾਣੀ ਕਿ ਸੂਚਨਾ ਜਾਰੀ ਕੀਤੀ ਗਈ ਹੈ। ਅਰਬ ਸਾਗਰ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਫੌਜੀਆਂ ਵੱਲੋਂ ਜਿਹੜੀ ਹੈ ਗੋਲਾਬਾਰੀ ਦੀ ਪ੍ਰੈਕਟਿਸ ਕੀਤੀ ਜਾਵੇਗੀ। ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਬੀਤੇ ਸਮੇਂ ਭਾਰਤ ਪਾਕਿਸਤਾਨ ਵਿਚਾਲੇ ਤਣਾਅ ਬਣਿਆ ਰਿਹਾ, ਉਸ ਤੋਂ ਬਾਅਦ ਸੀਜ਼ ਫਾਇਰ ਹੋਇਆ, ਪਰ ਭਾਰਤ ਨੇ ਜੋ ਇੰਡਸ ਵਾਟਰ ਟ੍ਰੀਟੀ ਹੈ ਉਸ ਨੂੰ ਜੋ ਸਮਝੌਤਾ ਰੱਦ ਕਰ ਦਿੱਤਾ ਸੀਗਾ, ਉਵੇਂ ਦਾ ਉਵੇਂ ਪਿਆ। ਤਾਂ ਉਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਪਾਣੀ ਵੀ ਮੰਗਿਆ ਗਿਆ, ਅਪੀਲ ਕੀਤੀ ਗਈ ਹੈ ਭਾਰਤ ਨੂੰ, ਤਾਂ ਹੁਣ ਉਹਨਾਂ ਨੇ ਨੋਟਿਸ ਜਾਰੀ ਕੀਤਾ। ਅਰਬ ਸਾਗਰ ਦੇ ਵਿੱਚ ਗੋਲੀਬਾਰੀ ਦਾ ਪ੍ਰੈਕਟਿਸ ਦਾ ਨੋਟਿਸ ਜਾਰੀ ਕੀਤਾ, ਨੋਟਮਾਰ ਜਾਰੀ ਕੀਤਾ, ਸਿੱਧੇ ਤੌਰ ਤੇ ਕਹਿ ਸਕਦੇ। ਦੂਸਰੇ ਪਾਸੇ China ਦਾ ਇੱਕ ਜਹਾਜ਼ ਹੈ, China ਦਾ ਇੱਕ ਜਹਾਜ਼ ਜਿਸ ਦਾ ਨਾਮ ਜਿਹੜਾ ਆ ਡਾ ਜੈਂਗ ਯਾਈ ਹਾਓ ਨਾਮ ਆ, ਜੋ ਕਿ ਇੱਕ ਖੋਜੀ ਬੇੜਾ ਆ, ਉਹ ਵੀ ਇਸ ਵੇਲੇ hind mahasagar ਦੇ ਵਿੱਚ ਪਹੁੰਚ ਚੁੱਕਿਆ। ਹਾਲਾਂਕਿ ਇਹ ਗੱਲ ਨਾਰਮਲ ਵੀ ਆ, ਇੱਕ ਗੱਲ ਇਸ ਨੂੰ ਆਪਾਂ ਇਹ ਵੀ ਲੈ ਸਕਦੇ ਹਾਂ ਕਿ ਅੱਗੇ ਵੀ ਆਉਂਦੇ ਨੇ, ਪਰ ਇਸ ਗੱਲ ਨੂੰ ਨਾਰਮਲ ਲਿਆ ਵੀ ਨਹੀਂ ਜਾ ਸਕਦਾ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਬਣਿਆ, ਜਿਸ ਤਰੀਕੇ ਦੇ ਨਾਲ ਚੀਨ ਨੇ ਪਾਕਿਸਤਾਨ ਦਾ ਸਮਰਥਨ ਦਿੱਤਾ ਆ, ਤਾਂ ਉਸ ਦੇ ਬਾਅਦ ਹੁਣ ਅਜਿਹਾ ਜਿਹੜਾ ਦੋਵਾਂ ਦੇਸ਼ਾਂ ਦੇ ਵੱਲੋਂ ਚੀਨ ਦੇ ਵੱਲੋਂ ਆਪਣਾ ਬੇੜਾ ਜਿਹੜਾ hind mahasagar ਤੱਕ ਲੈ ਕੇ ਆਉਣਾ, ਦੂਸਰੇ ਪਾਸੇ ਪਾਕਿਸਤਾਨ ਦੇ ਵੱਲੋਂ ਅਰਬ ਸਾਗਰ ਦੇ ਵਿੱਚ ਪ੍ਰੈਕਟਿਸ ਕਰਨੀ, ਗੋਲਾਬਾਰੀ ਦੀ ਪ੍ਰੈਕਟਿਸ ਕਰਨੀ, ਤਾਂ ਵੱਡੇ ਸੰਕੇਤ ਵੀ ਹੋ ਸਕਦੇ ਨੇ। ਇਸ ਨੂੰ ਲਾਈਟਲੀ ਨਹੀਂ ਲਿਆ ਜਾ ਸਕਦਾ, ਇਸ ਨੂੰ ਨਾਰਮਲ ਨਹੀਂ ਲਿਆ ਜਾ ਸਕਦਾ। ਤਾਂ ਸਿੱਧੇ ਤੌਰ ਤੇ ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਭਾਰਤ ਦੇ ਵੱਲੋਂ ਇੰਡਸ ਵਾਟਰ ਟ੍ਰੀਟੀ ਸਮਝੌਤਾ ਉਸ ਨੂੰ ਰੱਦ ਕੀਤਾ ਗਿਆ, ਰੱਦ ਕਰਨ ਦੇ ਬਾਅਦ ਲਗਾਤਾਰ ਮਾਹੌਲ ਬਣਿਆ, ਲਗਾਤਾਰ ਭਾਰਤ ਪਾਕਿਸਤਾਨ ਵਿਚਾਲੇ ਤਣਾਅ ਬਣਿਆ, ਗੋਲਾਬਾਰੀ ਹੁੰਦੀ ਹੈ ਇੱਕ ਦੂਜੇ ਦੇ ਉੱਤੇ, ਤੇ ਲਗਾਤਾਰ ਭਾਰਤ ਦੇ ਵੱਲੋਂ ਕਿਹਾ ਗਿਆ ਕਿ ਪਾਕਿਸਤਾਨ ਨੂੰ ਗੋਡਿਆਂ ਭਾਰ ਕਰ ਲਿਆ ਗਿਆ। ਤਾਂ ਉਸ ਦੇ ਬਾਅਦ ਜਦੋਂ ਟਰੰਪ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਸੀਜ਼ ਫਾਇਰ ਕਰਵਾ ਦਿੱਤਾ ਗਿਆ ਆ, ਜੰਗਬੰਦੀ ਕਰਵਾ ਦਿੱਤੀ ਗਈ, ਤਾਂ ਉਸ ਦੇ ਬਾਅਦ ਪਾਕਿਸਤਾਨ ਨੇ ਪਾਣੀ ਵੀ ਮੰਗਿਆ। ਸੂਤਰਾਂ ਦੇ ਹਵਾਲੇ ਤੋਂ ਖਬਰ ਸੀ ਕਿ ਪਾਕਿਸਤਾਨ ਨੇ ਭਾਰਤ ਨੂੰ ਅਪੀਲ ਕੀਤੀ ਹੈ ਕਿ ਸਮਝੌਤੇ ਦੇ ਤਹਿਤ ਪਾਣੀ ਦਿੱਤਾ ਜਾਵੇ। ਹਾਲਾਂਕਿ ਭਾਰਤ ਨੇ ਕਿਹਾ ਕਿ ਕਿਸੇ ਵੀ ਵਪਾਰ ਜਾਂ ਸਮਝੌਤੇ ਉੱਤੇ ਪਾਕਿਸਤਾਨ ਦੇ ਨਾਲ ਗੱਲ ਨਹੀਂ ਕੀਤੀ ਜਾ ਸਕਦੀ, ਗੱਲ ਹੋਵੇਗੀ ਤਾਂ ਅੱਤਵਾਦ ਦੇ ਉੱਤੇ ਹੋਵੇਗੀ, ਅੱਤਵਾਦ ਨੂੰ ਖਤਮ ਕਰਨ ਦੇ ਉੱਤੇ ਹੋਵੇਗੀ, POK ਦੇ ਉੱਤੇ ਹੋਵੇਗੀ, ਯਾਨੀ ਕਿ ਪਾਕਿਸਤਾਨ ਆਪਟੋਮਾਈਜ਼ ਜਿਹੜਾ ਕਸ਼ਮੀਰ ਦੇ ਉੱਤੇ ਗੱਲਬਾਤ ਜਿਹੜੀ ਹੈ ਉਹ ਕੀਤੀ ਜਾਵੇਗੀ। ਪਰ ਦੂਸਰੇ ਪਾਸੇ ਲਗਾਤਾਰ ਜਿਹੜਾ ਆ ਉਹ ਪਾਕਿਸਤਾਨ ਨੇ ਜਿੱਥੇ ਅਪੀਲ ਕੀਤੀ ਆ, ਉੱਥੇ ਪਾਕਿਸਤਾਨ ਨੇ ਅਰਬ ਸਾਗਰ ਦੇ ਵਿੱਚ ਤਿਆਰੀ ਖਿੱਚ ਲਈ ਹੈ, ਗੋਲਾਬਾਰੀ ਮਸ਼ਕ ਦੀ, ਗੋਲਾਬਾਰੀ ਪ੍ਰੈਕਟਿਸ ਦੀ ਤਿਆਰੀ ਖਿੱਚ ਲਈ ਹੈ। ਅਰਬ ਸਾਗਰ ਦੇ ਵਿੱਚ ਪਾਕਿਸਤਾਨ ਜਿਹੜਾ ਆ ਉਹ ਆਉਣ ਵਾਲੇ 3 ਦਿਨਾਂ ਦੇ ਵਿੱਚ ਗੋਲਾਬਾਰੀ ਦੀ ਤਿਆਰੀ ਜਿਹੜੀ ਹੈ ਉਹ ਕਰ ਸਕਦਾ, ਪ੍ਰੈਕਟਿਸ ਕਰ ਸਕਦਾ ਆ, ਧਮਾਕੇ ਹੋ ਸਕਦੇ ਨੇ ਉੱਥੇ। ਤੇ ਨਾਲ ਹੀ China ਦਾ ਜਹਾਜ਼, China ਦਾ ਖੋਜੀ ਬੇੜਾ ਜੋ ਕਿ ਕਾਫੀ ਜੇ ਕਹਿ ਸਕਦੇ ਹਾਂ ਕਿ ਉਹ ਬੇੜਾ ਜਿਹੜਾ hind mahasagar ਦੇ ਵਿੱਚ ਪਹੁੰਚ ਚੁੱਕਿਆ ਹੈਗਾ ਖੋਜ ਕਰਦਾ। ਹਾਲਾਂਕਿ ਇੱਕ ਆਮ ਗੱਲ ਵੀ ਕਹਿ ਸਕਦੇ ਹਾਂ ਕਿ ਖੋਜੀ ਬੇੜੇ ਆਉਂਦੇ ਜਾਂਦੇ ਰਹਿੰਦੇ ਨੇ, ਪਰ ਇਹ ਆਮ ਗੱਲ ਤਾਂ ਨਹੀਂ ਹੈਗੀ ਕਿਉਂਕਿ ਸਥਿਤੀ ਗੰਭੀਰ ਬਣੀ ਹੋਈ ਆ। ਦੂਸਰੇ ਪਾਸੇ ਇਹ ਜਿਹੜੇ ਖੋਜੀ ਬੇੜੇ ਹੁੰਦੇ ਨੇ, ਇਹੀ ਜਾਸੂਸ ਦਾ ਵੀ ਕੰਮ ਕਰ ਸਕਦੇ ਨੇ, ਜਾਸੂਸੀ ਵੀ ਸਿੱਧੇ ਤੌਰ ਤੇ ਕਹਿ ਸਕਦੇ ਕਰ ਸਕਦੇ ਨੇ ਤੇ ਹੋਰ ਵੀ ਇਹਨਾਂ ਤੋਂ ਖਤਰਾ ਜਿਹੜਾ ਹੈ ਉਹ ਹੋ ਸਕਦਾ ਹੈ। ਹਾਲਾਂਕਿ ਬੀਤੇ ਸਮੇਂ ਦੇ ਵਿੱਚ ਪਹਿਲਾਂ ਵੀ ਇਸ ਤਰੀਕੇ ਨਾਲ ਖੋਜੀ ਬੇੜੇ ਆਉਂਦੇ ਨੇ ਜਾਂ ਫਿਰ ਪ੍ਰੈਕਟਿਸ ਆਪੋ ਆਪਣੇ ਇਲਾਕਿਆਂ ਦੇ ਵਿੱਚ, ਜਿਸ ਤਰੀਕੇ ਨਾਲ pakistan ਨੇ ਨੋਟ ਮਾਰ ਜਾਰੀ ਕੀਤਾ ਹੈ, ਪ੍ਰੈਕਟਿਸ ਆਪਣੋ ਆਪਣੇ ਇਲਾਕਿਆਂ ਦੇ ਵਿੱਚ ਕੀਤੀ ਜਾਂਦੀ ਹੈ, ਭਾਰਤ ਦੇ ਵੱਲੋਂ ਵੀ ਕੀਤੀ ਜਾਂਦੀ ਹੈ। ਪਰ ਦੂਸਰੇ ਪਾਸੇ ਜੇਕਰ ਇਸ ਵੇਲੇ ਇਸ ਨੂੰ ਆਪਾਂ ਬਿਲਕੁਲ ਨਾਰਮਲ ਲਈਏ ਤਾਂ ਨਾਰਮਲ ਵੀ ਲਿਆ ਨਹੀਂ ਜਾ ਸਕਦਾ, ਕਿਉਂਕਿ ਭਾਰਤ ਨੂੰ ਜਿਹੜਾ ਆ ਗੰਭੀਰਤਾ ਨਾਲ ਇਸ ਬਾਰੇ ਸੋਚਣਾ ਪੈ ਸਕਦਾ ਹੈ। ਜਿਸ ਤਰੀਕੇ ਦੇ ਨਾਲ ਹਜੇ ਸਮਝੌਤੇ pakistan ਦੇ ਨਾਲ ਰੱਦ ਹੀ ਕੀਤੇ ਹੋਏ ਨੇ, ਸਮਝੌਤਿਆਂ ਬਾਰੇ ਅੱਗੇ ਫੈਸਲਾ ਜਿਹੜਾ ਉਹ ਨਹੀਂ ਲਿਆ ਜਾ ਰਿਹਾ ਹੈਗਾ, ਤਾਂ ਉਸ ਦੇ ਬਾਅਦ ਹੁਣ ਵੱਡਾ ਕਿਤੇ ਨਾ ਕਿਤੇ ਜ਼ਰੂਰ ਇਸ ਦੇ ਵਿੱਚ ਐਕਸ਼ਨ ਜਿਹੜਾ ਉਹ ਹੋ ਸਕਦਾ ਹੈਗਾ, ਦੋਵਾਂ ਦੇਸ਼ਾਂ ਵਿਚਾਲੇ ਤਣਾਅ ਵੱਧ ਸਕਦਾ ਹੈਗਾ। ਹਾਲਾਂਕਿ ਟਰੰਪ ਜ਼ਰੂਰ ਕਹਿ ਰਹੇ ਨੇ ਕਿ ਦੋਵਾਂ ਦੇਸ਼ਾਂ ਨੂੰ ਡਿਨਰ ਕਰਵਾਵਾਂਗੇ, ਇਕੱਠੇ ਬਿਠਾਵਾਂਗੇ, ਕਸ਼ਮੀਰ ਮਸਲੇ ਤੇ ਹੋਰ ਤਮਾਮ ਸਾਰੇ ਮਸਲਿਆਂ ਉੱਤੇ ਜਿਹੜਾ ਆ ਗੱਲਬਾਤ ਕਰਵਾਵਾਂਗੇ, ਮਸਲੇ ਸੋਲਵ ਕਰਵਾਵਾਂਗੇ। ਪਰ ਜਿਸ ਤਰੀਕੇ ਦੇ ਨਾਲ ਤਣਾਅ ਬਣਦਾ ਨਜ਼ਰ ਆ ਰਿਹਾ ਹੈਗਾ, ਤਾਂ ਆਉਣ ਵਾਲੇ ਸਮੇਂ ਵਿੱਚ ਕੀ ਹੋਵੇਗਾ, ਕਿਵੇਂ ਹੋਵੇਗਾ, ਤਾਂ ਪਰਦੇ ਦੇ ਪਿੱਛੇ ਆ ਸਭ ਕੁਝ ਲੋਕ ਜਾਣਨਾ ਚਾਹੁੰਦੇ ਨੇ। ਤਾਂ ਕਹਿ ਸਕਦੇ ਹਾਂ ਜਿਸ ਤਰੀਕੇ ਦੇ ਨਾਲ ਹੁਣ pakistan ਨੇ ਨੋਟ ਮਾਰ ਜਾਰੀ ਕਰ ਦਿੱਤਾ, ਦੂਸਰੇ ਪਾਸੇ China ਦਾ ਜਿਹੜਾ ਜਹਾਜ਼ ਹੈ ਉਹ hind mahasagar 'ਚ ਪਹੁੰਚ ਚੁੱਕਿਆ, ਤਾਂ ਕਿਤੇ ਨਾ ਕਿਤੇ ਇੰਡਸ ਵਾਟਰ ਟ੍ਰੀਟੀ ਜੋ ਕਿ ਰੱਦ ਕੀਤੀ ਗਈ ਹੈ, ਉਸ ਨੂੰ ਦੁਬਾਰਾ ਸਮਝੌਤਾ ਜਿਹੜਾ ਆ ਉਸ ਨੂੰ ਦੁਬਾਰਾ ਰੱਦ ਜਿਹੜੀ ਹੈ ਕੀਤੀ ਗਈ ਹੈ, ਉਸ ਨੂੰ ਦੁਬਾਰਾ ਉਸੇ ਤਰੀਕੇ ਦੇ ਨਾਲ ਪਾਣੀ pakistan ਨੂੰ ਦੇਣ ਦੇ ਲਈ ਪ੍ਰੈਸ਼ਰ ਵੀ ਬਣਾਇਆ ਹੋ ਸਕਦਾ ਕਿ pakistan ਨੂੰ ਪਾਣੀ ਉਸੇ ਤਰੀਕੇ ਦੇ ਨਾਲ ਦਿੱਤਾ ਜਾਵੇ, ਸਮਝੌਤਾ ਬਹਾਲ ਕੀਤਾ ਜਾਵੇ ਜਾਂ ਫਿਰ ਉਸ ਸਮਝੌਤੇ ਲਈ ਬਹਿ ਕੇ ਦੁਬਾਰਾ ਟੇਬਲ ਟਾਕ ਕੀਤੀ ਜਾਵੇ, ਗੱਲਬਾਤ ਕੀਤੀ ਜਾਵੇ, ਉਸ ਦਾ ਪੁਨਰ ਗਠਨ ਵੀ ਜਿਹੜਾ ਉਹ ਕੀਤਾ ਜਾ ਸਕਦਾ ਹੈ।